ਗ੍ਰਾਮ ਪੰਚਾਇਤ ਪੰਪ ਆਪਰੇਟਰਾਂ ਵੱਲੋਂ ਪਿਛਲੇ ਇੱਕ ਸਾਲ ਤੋਂ ਸੰਗਰੂਰ ਦੇ ਪਿੰਡ ਘਰਾਚੋਂ ਵਿਖੇ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਹਾਲ ਹੀ ਵਿੱਚ ਗ੍ਰਾਮ ਪੰਚਾਇਤ ਪੰਪ ਆਪਰੇਟਰਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਕੇ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਉਹ ਪਿਛਲੇ ਸ- ਲੰਬੇ ਸਮੇਂ ਤੋਂ ਸਰਕਾਰ ਤੋਂ ਉਹਨਾਂ ਨੂੰ ਪੱਕੇ ਤੌਰ ਤੇ ਨੌਕਰੀ ਦੇਣ ਦੀ ਮੰਗ ਕਰ ਰਹੇ ਹਨ। ਉਹਨਾਂ ਕਿਹਾ ਕਿ ਜਦ ਵੀ ਕੋਈ ਚੋਣਾਂ ਆਉਂਦੀਆਂ ਹਨ, ਉਹਨਾਂ ਨੂੰ ਨੌਕਰੀ ਤੋਂ ਹਟਾ ਦਿੱਤਾ ਜਾਂਦਾ ਹੈ ਅਤੇ ਜ਼ਿਆਦਾਤਰ ਪੰਪ ਆਪਰੇਟਰਾਂ ਨੂੰ ਕੋਈ ਤਨਖਾਹ ਵੀ ਨਹੀਂ ਦਿੱਤੀ ਜਾਂਦੀ ਜਾਂ ਡੀਸੀ ਰੇਟ ਤੋਂ ਘੱਟ ਮੁੱਲ ਤੇ ਕੰਮ ਕਰਵਾਇਆ ਜਾਂਦਾ ਹੈ, ਜੋ ਕਿ ਸਰਾਸਰ ਗਲਤ ਹੈ ਅਤੇ ਉਹ ਸਰਕਾਰ ਤੋਂ ਪਿਛਲੇ ਲੰਬੇ ਸਮੇਂ ਤੋਂ ਮੰਗ ਕਰਦੇ ਆ ਰਹੇ ਹਨ ਕਿ ਉਹਨਾਂ ਦੀ ਤਨਖਾਹ ਨਿਰਧਾਰਿਤ ਕੀਤੀ ਜਾਵੇ ਤੇ ਉਹਨਾਂ ਨੂੰ ਪੱਕੀ ਨੌਕਰੀ ਦਿੱਤੀ ਜਾਵੇ।
ਤੇਰਾਂ ਦਸ ਦੋ ਹਜ਼ਾਰ ਤੇਈ ਤੋਂ ਲਗਾਤਾਰ ਸਾਡਾ ਪਿਛਲੇ ਸਮੇਂ ਤੋਂ ਘਰਾਚੋਂ ਦੀ ਟੈਂਕੀ ਦੇ ਲਗਾਤਾਰ ਸੰਘਰਸ਼ ਚੱਲ ਰਿਹਾ ਤੇ ਹੁਣ ਅੱਜ ਅਸੀਂ ਅੱਜ ਅਸੀਂ ਸੀਐਮ ਦੀ ਕੋਠੀ ਵੱਲ ਘਿਰਾਓ ਕਰਨ ਆ ਰਹੇ ਹਾਂ, ਕਿਉਂਕਿ ਸਾਡੀਆਂ ਮੰਗਾਂ ਬਿਲਕੁਲ ਸਿਰਫ ਸਿੰਪਲ ਨੇ ਤੇ ਬਿਲਕੁਲ ਜਾਇਜ਼ ਨੇ। ਮੈਂ ਆਮ ਲੋਕਾਂ ਨੂੰ ਤੁਹਾਡੇ ਮੀਡੀਆ ਰਾਹੀਂ ਆਮ ਲੋਕਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਸਾਡੀਆਂ ਇਹੀ ਸਿਰਫ ਦੋ ਮੰਗਾਂ ਨੇ ਕਿ ਸਾਨੂੰ ਬਿਨਾਂ ਕਿਸੇ ਕਾਰਨ ਤੋਂ ਜਦੋਂ ਵੀ ਪੰਚਾਇਤਾਂ ਆਉਂਦੀਆਂ ਨੇ ਤਾਂ ਸਾਡੇ ਪੰਪ ਆਪਰੇਟਰ ਨੂੰ ਬਿਨਾਂ ਕਿਸੇ ਕਾਰਨ ਤੋਂ ਹਟਾ ਦਿੱਤਾ ਜਾਂਦਾ, ਬੇ- ਬੇਰੁਜ਼ਗਾਰ ਕਰ ਦਿੱਤਾ ਜਾਂਦਾ। ਤੇ ਨੰਬਰ ਦੋ ਤੇ ਸਾਡੀ ਦੂਜੀ ਮੰਗ ਮੇਨ ਆ ਵੀ ਅਸੀਂ ਜਿਹੜੀਆਂ ਸਾਡੀਆਂ ਤਨਖਾਹਾਂ ਨੇ, ਕਿਸੇ ਨੂੰ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਤਨਖਾਹਾਂ ਮਿਲਦੀਆਂ ਨੇ, ਅੱਧੇ ਸੌ ਅੱਸੀ ਪਰਸੈਂਟ ਤਾਂ ਸਾਡੇ ਪੰਪ ਆਪਰੇਟਰਾਂ ਨੂੰ ਤਨਖਾਹਾਂ ਹੀ ਨਹੀਂ ਮਿਲਦੀਆਂ। ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਸਾਨੂੰ ਕਿਸੇ ਵੀ ਉਜਰਤਾ ਦੇ ਘੇਰੇ ਦੇ ਵਿੱਚ ਲਿਆ ਕੇ ਘੱਟ ਤੋਂ ਘੱਟ ਸਾਨੂੰ ਡੀਸੀ ਰੇਟ ਤਾਂ ਤਨਖਾਹ ਦਿੱਤੀ ਜਾਵੇ। ਸਾਡੀਆਂ ਇਹ ਦੋ ਮੇਨ ਮੰਗਾਂ ਨੇ ਸਰਕਾਰ ਅੱਗੇ।
ਇਹ ਮੰਗਾਂ ਤਾਂ ਜੀ ਲਗਭਗ ਤੇਰਾਂ ਚੌਦਾਂ ਸਾਲਾਂ ਤੋਂ ਲਟਕੀਆਂ ਹੋਈਆਂ ਨੇ, ਪਰ ਅਸੀਂ ਜਿਵੇਂ ਕਹਿੰਦੇ ਸੀ ਸੀਐਮ ਸਾਹਿਬ ਵੀ ਸਾਨੂੰ ਸਰਕਾਰ ਬਣਾਓ, ਅਸੀਂ ਤੁਹਾਡੇ ਸਾਰਿਆਂ ਦੇ ਮਸਲੇ ਹੱਲ ਕਰ ਦਾਂਗੇ। ਅਸੀਂ ਉਹ ਆਪਰੇਟਰਾਂ ਜਿਹੜੇ ਗ੍ਰਾਮ ਪੰਚਾਇਤ ਟੈਂਕੀਆਂ ਤੇ ਹੈਂਡਓਵਰਾਂ ਜੀ ਤੇ ਕਮੇਟੀਆਂ ਬਣਾ ਕੇ ਸਾਨੂੰ ਆਪਰੇਟਰ ਰੱਖਿਆ ਗਿਆ। ਅਸੀਂ ਤੇਰਾਂ ਚੌਦਾਂ ਸਾਲਾਂ ਤੋਂ ਕੰਮ ਕਰ ਰਹੇ ਹਾਂ ਤੇ ਸਾਨੂੰ ਤਨਖਾਹ ਦੋ ਹਜ਼ਾਰ, ਪੰਜ ਹਜ਼ਾਰ ਤੇ ਜਿਹਦੇ ਵਿੱਚੋਂ ਤੀਹ ਪਰਸੈਂਟ ਨੂੰ ਤਨਖਾਹ ਨਹੀਂ ਮਿਲਦੀ ਤੇ ਅਸੀਂ ਦੋ ਧਰਨੇ ਲਾ ਚੁੱਕੇ। ਡੇਢ ਸਾਲ ਪਹਿਲਾਂ ਅਸੀਂ ਸਰਕਾਰ ਬਣੀ, ਡੇਢ ਸਾਲ ਦਾ ਟਾਈਮ ਦਿੱਤਾ ਸਰਕਾਰ ਨੂੰ, ਕੋਈ ਧਰਨਾ ਨਹੀਂ ਲਾਇਆ, ਪਰ ਮਜਬੂਰ ਹੋ ਕੇ ਅਸੀਂ ਧਰਨਾ ਲਾਇਆ ਤਾਂ ਸਾਡੀਆਂ ਮੰਗਾਂ ਕਹਿੰਦੇ ਬਿਲਕੁਲ ਜਾਇਜ਼ ਅਸੀਂ ਮੰਗਾਂ, ਪਰ ਕੋਈ ਨਾ ਮੰਨੀ। ਫਿਰ ਅਸੀਂ ਮਜਬੂਰ ਹੋ ਕੇ ਇਹਨਾਂ ਦੀ ਰਾਜਧਾਨੀ ਕਹੀ ਜਾਣ ਘਰਾਚੋਂ ਪਿੰਡ ਦੇ ਵਿੱਚ ਟੈਂਕੀ ਦੇ ਅਕਤੂਬਰ ਦੋ ਹਜ਼ਾਰ ਤੇਰਾਂ ਤੇਰਾਂ ਅਕਤੂਬਰ ਦੋ ਹਜ਼ਾਰ ਤੇਈ ਤੋਂ ਲਗਾਤਾਰ ਸਾਡਾ ਧਰਨਾ ਚੱਲ ਰਿਹਾ ਤੇ ਮੀਟਿੰਗਾਂ ਹੋ ਜਾਂਦੀਆਂ ਨੇ, ਕੈਂਸਲ ਹੋ ਜਾਂਦੀਆਂ ਨੇ, ਕਹਿ ਦਿੰਦੇ ਨੇ ਤੁਹਾਡਾ ਮਸਲਾ ਅਸੀਂ ਮਿੰਟ 'ਚ ਤਿਆਰ ਹੱਲ ਕਰ ਦਾਂਗੇ, ਪਰ ਅੱਜ ਫੇਰ ਅਸੀਂ ਮਜਬੂਰ ਹੋ ਕੇ ਇਕੱਠੇ ਹੋ ਕੇ ਸੀਐਮ ਸਾਹਿਬ ਦੀ ਕੋਠੀ ਦੇ ਘਿਰਾਓ ਕਰਨ ਆਏ ਆ ਵੀ ਉਹ ਗੁੰਗਿਆ ਸੀਐਮ ਆ, ਉੱਠ।
ਸਾਡਾ ਵੀ ਦਰਦ ਸੁਣ ਤੇ ਸਾਡੇ ਵੀ ਹਰਾ ਪੈਨ ਦੀ ਕਲਮ ਚਲਾ ਤੇ ਸਾਡਾ ਵੀ ਭਵਿੱਖ ਜਿਹੜਾ ਉਜਵਲ ਕਰ।
ਤੇਰਾਂ ਅਕਤੂਬਰ ਦੋ ਹਜ਼ਾਰ ਤੇਈ ਤੋਂ ਲਗਾਤਾਰ ਬੈਠੇ ਹਾਂ, ਤਕਰੀਬਨ ਸਾਢੇ ਗਿਆਰਾਂ ਮਹੀਨੇ ਹੋ ਚੁੱਕੇ।
ਇਸ ਕਰਕੇ ਤੁਹਾਨੂੰ ਘਾਲਣਾ ਘਾਲਣੀ ਪੈਣੀ ਤੇ ਇਕੱਠ ਕਰਨਾ ਪੈਣਾ।
ਪੰਜ ਪਰਸੈਂਟ ਵੀ
ਕੀ ਕਾਰਨ ਬਣੇ ਕਿ ਤੁਹਾਨੂੰ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਧਰਨਾ ਦੇਣਾ ਪੈ ਰਿਹਾ?
ਇਕੱਠ ਵਾ ਤੁਹਾਡਾ ਏਕਤਾ ਤੇ ਸਭ ਕੁਝ ਹੈ। ਜੇ ਏਕਤਾ ਨਹੀਂ ਤੇ ਕੱਖ ਨਹੀਂ।
ਦੇਖੋ, ਸਰਕਾਰ ਕਹਿੰਦੀ ਧਰਨਾ ਮੁਕਤ ਸਰਕਾਰ ਆ, ਪਰ ਅਸੀਂ ਵੀ ਵੇਟ ਕਰਿਆ ਵੀ ਕੋਈ ਗੱਲ ਨਹੀਂ, ਸਾਡੀ ਵੀ ਸੁਣਵਾਈ ਕਿਤੇ ਨਾ ਕਿਤੇ ਹੋਣੀ ਆ।
ਤੁਸੀਂ ਫਿਰ ਏਦਾਂ ਹੀ ਟਾਈਮ ਪਾਸ ਕਰਨ ਵਾਲੀ ਗੱਲ ਹੈ।
ਪਰ ਇਹ ਕਾਫੀ ਟਾਈਮ ਉਡੀਕਣ ਤੋਂ ਬਾਅਦ ਜਦ ਸਾਨੂੰ ਕੋਈ ਸਾਰਥਕ ਹੱਲ ਨਾ ਮਿਲਿਆ, ਮੀਟਿੰਗਾਂ ਕੀਤੀਆਂ, ਮੀਟਿੰਗਾਂ ਤੋਂ ਕਾਫੀ ਤੋਂ ਸਾਨੂੰ ਮਿਸ ਵੀ ਕਰਿਆ ਗਿਆ, ਭਜਾਇਆ ਗਿਆ ਗੇਟ ਤੋਂ।
ਇਹ ਕਰਕੇ ਇਹ ਭਾਈ ਕਨ੍ਹਈਏ ਵਾਲੀ ਡਿਊਟੀ ਆ ਜੀ, ਇਹ ਆਸਾ ਬਣੇ ਨਾਲ ਸਾਹਿਬ ਇਹ ਵੀ ਸਰਕਾਰ ਕਿਨੇ ਹੋ ਚੱਲੀ ਆ, ਆਸ ਲਗਾ ਕਰ ਬੈਠੇ ਆ, ਕਭੀ ਤੋਂ ਲਹਿਰ ਆਏਗੀ।
ਅਸੀਂ ਮਜਬੂਰੀ ਕਾਰਨ ਸਰਕਾਰ ਦੀ ਕਹੀ ਜਾਣ ਵਾਲੀ ਰਾਜਧਾਨੀ ਪਿੰਡ ਘਰਾਚੋਂ ਵਿਖੇ ਆ ਕੇ ਸਾਨੂੰ ਵਾਟਰ ਵਰਕਸ ਤੇ ਆਪਣੀ ਪਨਾਹ ਲੈਣੀ ਪਈ।
ਜੇ ਤੇ ਇਹ ਸਰਕਾਰ ਨੂੰ ਪਤਾ ਕਿੱਦਾਂ ਬਣਾਇਆ ਕਿ ਹਰ ਇੱਕ ਮੈਂਬਰ ਨੇ, ਚੱਲ ਮਾਸੀ ਨੂੰ ਫੋਨ, ਚੱਲ ਨਾਨੀ ਨੂੰ ਫੋਨ, ਚੱਲ ਭੂਆ ਨੂੰ ਫੋਨ, ਚੱਲ ਕਿਨੇ ਮਾਸੜ ਨੂੰ ਫੋਨ ਕਿ ਵੋਟਾਂ ਪਾਓ, ਇਹ ਬਦਲਾਅ ਲਿਆ ਕੇ ਵੇਖੋ।
ਪਰ ਤੇਰਾਂ ਅਕਤੂਬਰ ਦੋ ਹਜ਼ਾਰ ਤੇਈ ਤੋਂ ਲਗਾਤਾਰ ਬੈਠਣ ਤੋਂ ਬਾਅਦ ਵੀ, ਸਾਢੇ ਗਿਆਰਾਂ ਮਹੀਨੇ ਬੀਤਣ ਤੋਂ ਬਾਅਦ ਵੀ ਸਰਕਾਰ ਨੇ ਅੱਜ ਫੇਰ ਮਜਬੂਰ ਕੀਤਾ। ਅਸੀਂ ਅੱਜ ਉੱਨੀ ਸਤੰਬਰ ਨੂੰ ਇੱਥੇ ਆ ਕੇ ਬੈਠਣ ਲਈ ਫੇਰ ਮਜਬੂਰ ਹੋਏ ਸੀਐਮ ਦੀ ਕੋਠੀ ਅੱਗੇ, ਪਰ ਇੱਥੇ ਵੀ ਸਾਨੂੰ ਕੋਈ ਸਰਕਾਰ ਵੱਲੋਂ ਕੋਈ ਰਿਸਪਾਂਸ ਨਹੀਂ ਤੱਕ।
ਅਗਲੀ ਅਗਲੀ ਰਣਨੀਤੀ ਕੀ ਹੋਵੇਗੀ?
ਤੇ ਜਦੋਂ ਕਿਨੇ ਇਹਨਾਂ ਇਹ ਸਰਕਾਰ ਦੇ ਕੰਨਾਂ ਤੇ ਜੂੰ ਨਾ ਨਾ ਛਿਣਕੀ, ਏਦਾਂ ਹੀ ਥੱਲੇ ਆਉਣੀ ਆ।
ਅਗਲੀ ਰਣਨੀਤੀ ਅਸੀਂ ਤੇਜ਼ ਕਰਾਂਗੇ ਜੀ, ਸੰਘਰਸ਼ ਫੇਰ ਵਿੱਢਾਂਗੇ ਦੁਬਾਰਾ। ਸਾਰੇ ਪੰਜਾਬ ਲੈਵਲ ਤੇ ਅਸੀਂ ਫੇਰ ਬੈਠਣ ਲੱਗੇ ਹਾਂ, ਰੋਡ ਜਾਮ ਕਰਾਂਗੇ, ਜੋ ਸਾਡੇ ਤੋਂ ਅਪਣਾਇਆ ਗਿਆ ਪਰਿਵਾਰਾਂ ਸਮੇਤ ਆ ਕੇ ਅਸੀਂ ਕਰਾਂਗੇ।
ਚਲੋ ਕਰੋ ਮਾਮੀ ਨੂੰ ਫੋਨ, ਮਾਸੀ ਨੂੰ ਤੇ ਨਾਨੀ ਨੂੰ, ਸਾਰਿਆਂ ਨੂੰ ਫੋਨ ਕਰਕੇ ਵੀ ਇਹ।